ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਹੋ ਗਿਆ ਜੀ ਟਾਈਮ 7 ਵਜੇ ਦਾ ਤੇ ਆਪਾਂ ਲੱਗੇ ਸੀ ਵਲੌਗ ਸ਼ੁਰੂ ਕਰਨ ਅੱਜ। ਤੇ ਇੱਧਰ ਮੈਂ ਬਣਾ ਲਈ ਇੱਧਰ ਚਾਹ ਪਾਣੀ ਪੀ ਕੇ, ਇੱਧਰ ਸਬਜ਼ੀ ਨੂੰ ਤੜਕਾ ਲਾਇਆ ਹੋਇਆ, ਆਟਾ ਛਾਣਿਆ ਹੋਇਆ, ਗੁੰਨਣ ਲੱਗਦੀ ਸੀ ਆਟਾ। ਇੱਧਰ ਸਬਜ਼ੀ ਬਣੀ ਜਾਂਦੀ ਹੈ ਮੇਰੀ। ਇੱਧਰ ਦੇਖੋ ਸਾਡੀ ਕਿਆਰੀ ਇੱਧਰ, ਸੁਬਹ ਸੁਬਹ ਅਸੀਂ ਆ ਗਏ ਇੱਧਰ ਤਰਾਂ ਤੋੜਨ। ਇਹ ਤਰਾਂ ਲੱਗੀਆਂ ਪਈਆਂ ਵੱਡੀਆਂ ਵੱਡੀਆਂ। ਬਹੁਤ ਲਾ ਵੱਧਦੀਆਂ ਤਾਂ ਲੰਬੀਆਂ ਲੰਬੀਆਂ ਬਹੁਤ ਜ਼ਿਆਦਾ ਲੱਗਦੀਆਂ। ਡੇਲੀ ਅਸੀਂ ਦੋ ਤਿੰਨ ਤੋੜ ਲੈਂਦੇ ਹਾਂ ਸਲਾਦ ਨਾਲ ਖਾਣ ਨੂੰ। ਆਹ ਵੇਖੋ, ਭਰੇ ਪਏ ਆ ਬੂਝੇ ਵੇਲਾਂ ਇਹਨਾਂ ਨਾਲ। ਉਧਰ ਥੱਲੇ ਵੀ ਲੱਗੀਆਂ ਪਈਆਂ ਹੁੰਦੀਆਂ, ਵਿੱਚ ਕਾਟਵਾਂ ਵੀ ਦਾਅ ਲਾ ਜਾਂਦੀਆਂ, ਕਾਟਵਾਂ ਵੀ ਖਾ ਜਾਂਦੀਆਂ ਆ ਕੇ। ਉਹ ਖਾਧੀ ਪਈ ਕਾਟੋ ਨੇ। ਇੱਧਰ ਮਿਸਟਰ ਲੱਗੇ ਸੀ ਖੀਰੇ ਤੋੜਨ, ਖੀਰੇ ਵੀ ਲੱਗੇ ਹੋਏ। ਦੇਖੋ, ਆਹ ਕਿੱਡਾ ਵੱਡਾ ਖੀਰਾ ਹੋ ਗਿਆ, ਪੱਕਣ ਵਾਲਾ ਹੋ ਗਿਆ। ਦੇਖੀ ਨਾ, ਕੱਲ ਛੋਟਾ ਜਿਹਾ ਸੀਗਾ। ਤੋੜ ਲਓ ਇਹਨੂੰ। ਹੋਰ ਵੀ ਹੋਣਗੇ, ਵੇਖ ਲਓ। ਇੱਧਰ ਨੂੰ ਦੇਖਿਓ, ਇੱਧਰ।
ਫੜੀ।
ਚੌਲੇ ਹਜੇ ਦੁਬਾਰਾ ਲੱਗਦੇ ਜਾਂਦੇ ਆ। ਇੱਧਰ ਮੈਂ ਕੱਪੜੇ ਧੋ ਕੇ ਟੰਗ ਤੇ ਸਵੇਰੇ ਸਵੇਰੇ। ਛੋਟੇ ਹੋਣਗੇ, ਇੱਥੇ ਤਾਂ ਸੀਗੇ ਤਾਂ ਸੀ। ਦੱਬੇ ਪਏ ਲੱਗੇ ਵੇ, ਛੋਟੇ ਅੱਗੇ ਹੋਰ ਤਾਂ।
ਲੱਗਿਆ। ਦੇਖੀ, ਉਹ ਤਾਂ ਨਹੀਂ ਹੋਈ ਜਾਂਦਾ?
ਹੈਂ?
ਆਹ ਖਰਾਬ ਤਾਂ ਨਹੀਂ ਹੋਈ ਜਾਂਦਾ?
ਲੱਗਾ ਰਹਿਣ ਦੇ, ਵੇਖੀ ਜਾਊਗੀ।
ਨਾ ਨਾ, ਲੱਗੂਗਾ।
ਇੱਧਰ ਅਸੀਂ ਕੱਦੂ ਵੀ ਤੋੜਾਂਗੇ ਫੜੀ। ਕੱਦੂ ਵੀ ਕਾਫੀ ਵੱਡਾ ਹੋ ਗਿਆ ਸਾਡਾ। ਇੱਧਰ ਭਿੰਡੀਆਂ, ਭਿੰਡੀਆਂ ਲੱਗ ਜਾਂਦੀਆਂ, ਭਿੰਡੀਆਂ ਤੋੜ ਲੈਂਦੇ ਹੁੰਦੇ ਹਾਂ। ਕਰੇਲੇ ਵੀ ਲੱਗੇ ਪਏ ਆ, ਵੱਡੇ ਵੱਡੇ ਹੋ ਗਏ ਕਰੇਲੇ ਵੀ। ਪਹਿਲਾਂ ਵੀ ਥੋੜੇ ਕਰੇਲੇ ਮੈਂ।
ਤੋਰੀਆਂ ਤੂਰੀਆਂ ਉਧਰ ਲੱਗੀਆਂ ਹੋਈਆਂ ਵੇਲਾਂ। ਤੇ ਇੱਧਰ ਮਿਸਟਰ ਖੜਾ ਸਾਡਾ, ਖੀਰਾ ਤੋੜ ਹਟਿਆ, ਤਰਾਂ ਤੋੜੂਗਾ ਹੁਣ। ਇੱਧਰ ਜਾਮਣਾ ਹਜੇ ਲੱਗਣਗੀਆਂ ਸਾਡੇ ਇੱਧਰ ਬੂਝੇ ਤੇ, ਦਰਖਤ ਤੇ ਹਜੇ ਲੱਗੀਆਂ ਨਹੀਂ। ਚਲੋ ਹਜੇ ਤੇ ਸਿੰਘ ਵਰਗੇ ਪਾਣੀ ਲਾ ਰਹੇ ਸੀਗੇ ਪਿੱਛੇ ਇੱਧਰ ਬੈਕ ਸਾਈਡ। ਉਹ ਵੇਲਾਂ ਲੱਗੀਆਂ ਉਧਰ ਖੀਰਿਆਂ ਦੀਆਂ ਪਰਾਂ। ਪਿੱਛੇ ਪਾਣੀ ਘੱਟ ਪੈਂਦਾ ਇੱਧਰ, ਉਹ ਬੂਝੇ ਕਈ ਮੱਚ ਗਏ ਪਿੱਛੇ ਤਾਂ। ਬਹੁਤ ਲਾਏ ਹੋਏ ਸੀਗੇ ਲਸਣ ਵਗੈਰਾ ਵੀ, ਇੱਧਰ ਮੱਚ ਗਏ ਅੱਧੇ ਬੂਝੇ, ਵੈਸੇ ਥੋੜੇ ਰਹਿ ਗਏ ਵੇਲਾਂ, ਹੋਰ ਛੋਟੀਆਂ ਛੋਟੀਆਂ। ਤੇ ਇੱਧਰ ਵੇਖੋ ਜੀ ਘਰ ਪੁਰਾਣੇ ਜ਼ਮਾਨੇ ਦਾ, ਕਿੰਨਾ ਸੰਨ ਲਿਖਿਆ ਹੋਇਆ ਤੇ ਲਿਖਿਆ ਨਹੀਂ ਸੰਨ ਕੋਈ 1947 ਵੇਲੇ ਦਾ, ਦੇਖੋ ਚੰਗੀ ਤਰ੍ਹਾਂ ਦੇਖ ਲਓ।
47, 1947। ਥੱਲੇ ਵਾਲਾ ਵੀ ਦਿਖਾ ਦੇ ਸਾਰਾ ਵਿਹੜਾ ਥੋੜਾ ਜਿਹਾ।
ਤੇ ਆ ਹੈਗਾ ਹੇਠਾਂ ਤੋਂ, ਇਹ
ਹੌਲੀ ਹੌਲੀ।
ਸਾਡੇ ਗਵਾਂਢ ਚ ਆ ਇਹ। ਆਹ ਵੇਖੋ ਪੁਰਾਣਾ ਘਰ ਬਹੁਤ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦਾ। ਤੇ ਅੱਜ ਵੀ ਇਹ ਉਵੇਂ ਹੀ ਖੜਾ ਹੋਇਆਗਾ ਇੰਨੇ ਚਿਰ ਦਾ, ਜਿਵੇਂ ਇਹ ਪਹਿਲਾਂ ਦਾ ਬਣਿਆ ਹੋਇਆ। ਉਹ ਵੇਖੋ ਉੱਪਰ ਕਿੰਨੇ ਸੋਹਣੇ ਬਣਾਏ ਆ ਉਹ ਦੀਵੇ ਜਿਹੇ ਰੱਖਣ ਨੂੰ, ਬਹੁਤ ਸੋਹਣਾ ਲੱਗਦਾ ਇਹ ਮੈਨੂੰ। ਆਂਦਾ ਆਹ ਵੇਖਣ ਨੂੰ ਲੋਕ ਤਰਸਦੇ ਆ ਇੱਦਾਂ ਦੇ ਘਰ, ਅੱਜ ਕੱਲ੍ਹ ਕਿਤੇ ਨਹੀਂ ਵੇਖਣ ਨੂੰ ਮਿਲਦੇ ਇੱਦਾਂ ਦੇ। ਤੇ ਆਹ ਵੀ ਹੈਗਾ ਇੱਧਰ ਵੇਖੋ ਕਿੰਨਾ ਵਧੀਆ ਆਹ ਪੁਰਾਣਾ ਘਰ ਕਿਸੇ ਦਾ। ਤੇ ਇਹੋ ਜਿਹੇ ਘਰਾਂ 'ਚ ਕਿੰਨਾ ਵਧੀਆ ਹੁੰਦਾ ਸੀ ਪਹਿਲਾਂ। ਵੇਖੋ, ਉਹ ਵੇਖੋ ਕੱਚਾ ਦਰਵਾਜ਼ਾ ਜਿਹਾ। ਇੱਦਾਂ ਦੇ ਘਰਾਂ 'ਚ ਪਹਿਲਾਂ ਚਿੜੀਆਂ ਚੁੜੀਆਂ ਜਨੌਰ ਬਹੁਤ ਰਹਿੰਦੇ ਸੀਗੇ, ਤੇ ਅੱਜ ਕੱਲ੍ਹ ਤਾਂ ਕਿਤੇ ਵੇਖਣ ਨੂੰ ਮਿਲਦੇ ਹੀ ਨਹੀਂ ਇੱਦਾਂ ਦਾ। ਪਹਿਲਾਂ ਦੇ ਟਾਈਮ ਪਹਿਲਾਂ ਨਾਲ ਹੁੰਦੇ ਸੀ, ਚਿੜੀਆਂ ਬੋਲਦੀਆਂ 4-4 ਵਜੇ ਇਹੋ ਜਿਹੇ ਘਰਾਂ 'ਚ ਤੇ ਉੱਠਦੇ ਲੋਕ। ਅੱਜ ਕੱਲ੍ਹ ਤਾਂ ਲੋਕਾਂ ਨੇ ਪੱਕੇ ਘਰ ਬਣਾ ਲਏ ਤੇ ਨਾ ਕਿਤੇ ਪੰਛੀਆਂ ਦੇ ਬੈਠਣ ਨੂੰ ਜਗ੍ਹਾ, ਨਾ ਦਰਖਤ ਕਿਤੇ, ਤੇ ਸਭ ਕੁਛ ਇਹ ਗਵਾਚਦਾ ਜਾਂਦਾ ਹੁਣ ਸੱਭਿਆਚਾਰ ਪਹਿਲਾਂ ਵਾਲਾ। ਇਹ ਟਾਈਮ ਨਹੀਂ ਵਾਪਸ ਆਉਣਾ ਮੁੜ ਕੇ ਹੁਣ, ਤੇ ਕਿਤੇ ਕਿਤੇ ਮਿਲਦੇ ਆ ਇੱਦਾਂ ਦੇ ਘਰ ਦੇਖਣ ਨੂੰ। ਮੈਨੂੰ ਇਹ ਬਹੁਤ ਸੋਹਣਾ ਲੱਗਦਾ ਇੱਦਾਂ ਦਾ ਪੁਰਾਣਾ।
ਹੈਲੋ।
ਹੈਲੋ।
ਸਵੇਰੇ ਸਵੇਰੇ ਸ਼ਰਾਰਤਾਂ ਇਹਦੀਆਂ ਸ਼ੁਰੂ ਹੋ ਜਾਂਦੀਆਂ। ਚਲੋ ਆ ਜਾਓ, ਅੰਦਰ ਆ ਜਾਓ।